ਜੇ ਬਾਬਾ ਦੀਪ ਸਿੰਘ ਦੀ ਜੋਤ ਲਾਈਏ ਤਾਂ ਉਹ ਹਾਜ਼ਰ ਹੋਣਗੇ। ਹਾਂ, ਗੁਰੂ ਨਾਨਕ ਸਾਹਿਬ ਦੀ ਜੋਤ ਲਾਵਾਂਗੇ, ਉਹ ਹਾਜ਼ਰ ਹੋਣਗੇ। ਜਿੱਥੇ ਜਿੱਥੇ ਜੋਤ ਜਗਦੀ ਹੈ ਤਾਂ ਉਹ ਜਿਹੜੀ ਵੀ ਸ਼ਕਤੀ ਦੀ ਜੋਤ ਲਾਉਂਦੇ ਆ, ਉਹਨੇ ਹਾਜ਼ਰ ਹੋਣਾ। ਹੁਣ ਆਪਾਂ ਜੋਤ ਲੱਗੀ ਹੋਈ ਹੈ ਤੇ ਉਹ ਸ਼ਕਤੀ ਹਾਜ਼ਰ ਹੋਈ ਹੈ। ਕੋਈ ਸ਼ਰਾਬ ਪੀ ਕੇ ਅੰਦਰ ਆ ਗਿਆ, ਫਿਰ ਉਹ ਕਰੋਪੀ ਹੁੰਦੀ ਹੈ। ਬੰਦੇ ਨੂੰ ਪਤਾ ਲੱਗਦਾ ਕੋਈ ਨਹੀਂ। ਹੁਣ ਘਰ ਦੇ ਵਿੱਚ ਆਂਡੇ ਪਏ ਨੇ ਫਰਿੱਜਾਂ ਦੇ ਵਿੱਚ, ਹੈਂ ਜੀ, ਮੀਟ ਵੀ ਬਣਾਈ ਜਾਂਦੇ, ਸ਼ਰਾਬਾਂ ਵੀ ਪੀ ਜਾਂਦੇ, ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਫਿਰ ਕਰੋਪੀ ਰਹਿੰਦੀ ਹੈ। ਪਤਾ ਬੰਦੇ ਨੂੰ ਲੱਗਦਾ ਕੋਈ ਨਹੀਂ ਵੀ ਮੇਰੇ ਨਾਲ ਬਣਦਾ ਕੀ ਹੈ। ਤੇ ਇਹ ਜੁਗਤੀ ਨੂੰ ਦੱਸਣ ਵਾਸਤੇ ਮਹਾਂਪੁਰਖ ਨੇ, ਕਿਉਂ ਘੁੰਡੀ ਹੁੰਦੀ ਹੈ। ਮਹਾਰਾਜ ਨੇ ਗੁਰਬਾਣੀ 'ਚ ਲਿਖਿਆ ਵੀ ਤਾਲਾ ਲਾਤਾ, ਕੁੰਜੀ ਸੰਤਾਂ ਦੇ ਹੱਥ ਵਿੱਚ। ਸੰਤਨ ਮੋ ਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਮਨ ਦਾ ਧੋਖਾ ਤਾਂ ਨਾ ਵੀ ਜੇ ਸੰਤਾਂ ਦੇ ਬੰਦਾ ਸੰਗਤ ਕਰੇਗਾ। ਜੋਤ ਦਾ ਬਹੁਤ ਵੱਡਾ ਹਿਸਾਬ। ਜਿਹੜੇ ਘਰ ਦੇ ਵਿੱਚ ਰਹਿਤ ਨਹੀਂ ਹੈ ਜਾਂ ਕੋਈ ਨਾਨ ਵੈਜ, ਉਹਦਾ ਜੋਤ ਲਾਣੀ ਵੀ ਨਹੀਂ ਚਾਹੀਦੀ। ਹਾਂ, ਉਹਦਾ ਫਿਰ ਉਲਟਾ ਕਰੋਪੀ ਹੋ ਜਾਂਦੀ ਹੈ। ਜੇ ਜੋਤ ਜਗਦੀ ਹੈ, ਫਿਰ ਬੰਦਾ ਉਸ ਪਾਸੇ ਜੁੜੇ, ਭਜਨ ਬੰਦਗੀ ਸਿਮਰਨ ਕਰੋ, ਫਿਰ ਮਹਾਰਾਜ ਬੜਾ ਕੁਝ ਦਿੰਦੇ। ਫਿਰ ਦੂਜੇ ਉਹ ਜਿਹੜਾ ਜੀਭ ਦਾ ਸਵਾਦ ਫਿਰ ਤਿਆਗ ਦੇਣਾ ਚਾਹੀਦਾ। ਹਾਂ।